ਉਗਲਿਆ ਸਲਤਨਤ ਬਾਈ ਧਾਰ ਦੇ ਰਾਜਿਆਂ ਨੇ ਅਨੰਦਾਂ ਦੀ ਪੁਰੀ ਨੂੰ ਘੇਰ ਲਿਆ ਗੁਰੂ ਗੋਬਿੰਦ ਸਿੰਘ ਲੋਗੜ ਕਿਲੇ ਬੈਠੇ ਹੋਏ ਨੇ ਤੇ ਸਿੱਖਾਂ ਨੇ ਆ ਕੇ ਬੇਨਤੀ ਕੀਤੀ ਇਤਿਹਾਸ ਵਿੱਚ ਜ਼ਿਕਰ ਹੈ ਮਹਾਰਾਜ ਕੱਲ ਸਵੇਰ ਕੇਸਰੀ ਚੰਦ ਦਾ ਹਾਥੀ ਆਵੇਗਾ ਕਿਲੇ ਦਾ ਦਰਵਾਜ਼ਾ ਤੋੜਨ ਤੇ ਸ਼ਰਾਬ ਪਿਆ ਕੇ ਮਸਤ ਕੀਤਾ ਹੋਵੇਗਾ ਕੀ ਉਪਾਅ ਕਰਨਾ ਜੇ ਗੁਰਪ੍ਰਤਾਪ ਸੂਰਜ ਗ੍ਰੰਥ ਵਿੱਚ ਲਿਖਿਆ ਹੈ 1 ਲੱਖ ਗਿਣਤੀ ਕੋ ਜੋਦਾ ਪੁੰਨ 75000ਾ ਸੰਗ ਕੇਸਰੀ ਚੰਦ ਸੋ ਲੈ ਕੇ ਹੇਲਾ ਘਾਲਣ ਤਿਆਰਾ 1.5 ਲੱਖ ਤੋਂ ਉੱਤੇ ਸੂਰਮਾ ਲੈ ਕੇ ਬਾਈ ਧਾਰ ਦੇ ਰਾਜੇ ਮੁਗਲਿਆ ਸਲਤਨਤ ਦੇ ਲੋਗ ਨਾਜ਼ਮ ਵਜ਼ੀਰ ਖਾਂ ਵਰਗੇ ਨੰਦਾਂ ਦੀ ਪੁਰੀ ਨੂੰ ਘੇਰਦੇ ਨੇ ਤੁਰੰਗ ਕੇਸਰੀ ਚੰਦ ਫੰਦਾਇਓ ਸਭ ਤੇ ਆਗੂ ਹਵੈ ਕੈ ਅੱਜ ਲੋਹ ਗੜ ਤੋੜੂ ਢਿੜਕੈ ਸਭਤ ਰਿਧੈ ਸਿਮਰ ਕੈ ਸੌ ਢਾਈ ਐ ਅੱਜ ਲੋਹ ਗੜ ਨੂੰ ਮਿੱਟੀ ਵਿੱਚ ਮਿਲਾ ਦਵਾਂਗਾ ਗੁਰੂ ਗੋਬਿੰਦ ਸਿੰਘ ਨੂੰ ਮਿੱਟੀ ਵਿੱਚ ਮਿਲਾ ਦਵਾਂਗਾ ਗੁਰਦੇਵ ਦਰਬਾਰ ਵਿੱਚ ਸੱਜੇ ਨੇ ਸਿੰਘ ਕਹਿੰਦੇ ਜੀ ਕਿੱਦਾਂ ਡੱਕਣਾ ਹਾਥੀ ਨੂੰ ਤੁਹਾਨੂੰ ਪਤਾ ਹਾਥੀ ਦੀ ਮਸਤੀ ਬੜੀ ਮਾੜੀ ਹੈ ਜੰਗਲਾਂ ਦੇ ਜੰਗਲ ਉਜਾੜ ਦਿੰਦਾ ਹੈ ਤੇ ਜੇ ਸ਼ਰਾਬ ਪਿਆ ਕੇ ਮਸਤ ਕੀਤਾ ਹੋਵੇ ਤੇ ਕੈਸੀ ਤਬਾਈ ਮਚਾਵੇਗਾ ਬੰਦਾ ਚੰਗਾ ਪੜਾ ਹੋਵੇ ਨਾ ਤੇ ਸ਼ਰਾਬ ਪੀਤੀ ਹੋਵੇ ਤੇ ਹਾਥੀ ਬਣ ਜਾਂਦਾ ਕਈ ਵਾਰ ਐਵੇਂ ਕੰਦਾ ਡਜਦਾ ਫਿਰਦਾ ਬੰਦੇ ਨੂੰ ਹੀ ਸਾਹਮਣਾ ਔਖਾ ਹੈ ਤੇ ਹਾਥੀ ਨੂੰ ਕਿੱਦਾਂ ਸੰਭੋਗੇ ਚਲੋ ਮਹਾਰਾਜ ਨੇ ਇਸ਼ਾਰਾ ਕੀਤਾ ਕਹਿੰਦੇ ਸਾਡਾ ਹਾਥੀ ਹੀ ਹਾਥੀ ਨੂੰ ਰੋਕੇਗਾ ਦੁਨੀ ਚਾਂਦਾ ਇਹ ਕੌਣ ਸੀ ਭਲਾ ਹਰਮੰਦਰ ਸਾਹਿਬ ਦੇ ਕੰਪਲੈਕਸ ਵਿੱਚ ਦਰਸ਼ਨੀ ਡਿਉੜੀ ਹੈ ਨਾ ਉਥੇ ਲਾਚੀ ਬੇਰ ਹੈ ਨਾ ਉਹ ਭਾਈ ਸਾਲੋ ਦੀ ਹੈ ਇਹ ਜਿਹੜਾ ਭਾਈ ਸਹਲੋ ਸੀ ਜਿਨੇ ਅਮਰਤ ਸਰਦੀ ਸਰੋਵਰ ਦੀ ਕਾਰ ਸੇਵਾ ਕਰਵਾਈ ਸੀ ਗੁਰੂ ਪਾਤਸ਼ਾਹ ਦੇ ਹੁਕਮ ਵਿੱਚ ਗੁਰੂ ਰਾਮਦਾਸ ਗੁਰੂ ਅਰਜਨ ਸਾਹਿਬ ਦਾ ਸੰਗੀ ਹੈ ਇਹਦਾ ਪੋਤਰਾ ਸੀ ਦੁਨੀ ਚੰਦ ਮਾਝੇ ਦੀ ਧਰਤੀ ਦਾ ਮਸੰਦ ਹੈ ਗੁਰਾਂ ਦੀ ਸੇਵਾ ਵਿੱਚ ਹੈ 500 ਜੋਧੇ ਕਲਗੀ ਧਰਨੇ ਦਿੱਤੇ ਨੇ ਅਗਮ ਔਰ ਕਿਲੇ ਵਿੱਚ ਬਿਠਾਇਆ ਹੁਣ ਜਦੋਂ ਇਹਦੇ ਨਾਲ ਅਮਰੀਕ ਸਿੰਘ ਆਨੰਦ ਸਿੰਘ ਸੁਜਾਨ ਸਿੰਘ ਸ਼ਵੇਖ ਸਿੰਘ ਵਰਗੇ ਮਝਾਇਲ ਸੂਰਮੇ ਨੇ ਇਹਦੇ ਕੰਨਾਂ ਵਿੱਚ ਖਬਰ ਪੈ ਗਈ ਵੀ ਤੂੰ ਕੱਲ ਨੂੰ ਦੁਨੀ ਚੰਦਾ ਹਾਥੀ ਨਾਲ ਲੜਨਾ ਹੈ ਇਹਦਾ ਰੰਗ ਉੱਡ ਗਿਆ ਕਹਿੰਦਾ ਮੁਗਲਾਂ ਨਾਲ ਬਾਈ ਧਾਰ ਦੇ ਰਾਜਿਆਂ ਨਾਲ ਗੁਰੂ ਗੋਬਿੰਦ ਸਿੰਘ ਨੂੰ ਸੋਲਾ ਕਰ ਲੈਣੀ ਚਾਹੀਦੀ ਹੈ ਨਹੀਂ ਤੇ ਕੱਲ ਨੂੰ ਨੁਕਸਾਨ ਬੜਾ ਹੋਵੇਗਾ ਚਲੋ ਸਿੰਘੋ ਮੈਂ ਸਮਝਦਾ ਹਾਂ ਵੀ ਮੈਨੂੰ ਤੇ ਹਾਥੀ ਨੇ ਮਾਰ ਦੇਣਾ ਹੈ ਕਿਲੇ ਤੋਂ ਬਾਹਰ ਤੇ ਜਦੋਂ ਮੈਨੂੰ ਮਾਰਤਾ ਕਿਲੇ ਦਾ ਦਰਵਾਜ਼ਾ ਉਹਨੇ ਭੰਨਤਾ ਤੇ ਖੈਰ ਤੁਹਾਡੀ ਵੀ ਨਹੀਂ ਗੁਰੂ ਗੋਬਿੰਦ ਸਿੰਘ ਨੂੰ ਸਮਝਾਓ ਹਜੇ ਵੀ ਰਾਜੀ ਨਮਾ ਕਰ ਲਵੇ ਦਿੱਲੀ ਦੇ ਦਰਬਾਰ ਅੱਗੇ ਝੁਕ ਜਾਵੇ ਹੁਣ ਸਿੰਘ ਭਾਵਨਾ ਵਾਲੇ ਨੇ ਉਹ ਕਹਿੰਦੇ ਬਾਬਾ ਦੁਨੀ ਚੰਦ ਕਿਉਂ ਡਰਦਾ ਹੈ ਕਰਨ ਕਰਾਵਨ ਹਾਰ ਤੇ ਗੁਰੂ ਗੋਬਿੰਦ ਸਿੰਘ ਨੇ ਤੂੰ ਥੋੜੀ ਕੁਝ ਕਰਨਾ ਹੈ ਉਹਦੇ ਥਾਪੜੇ ਨੇ ਤੈਨੂੰ ਹਾਥੀ ਨਾਲ ਲੜਾਉਣਾ ਹੈ ਗੁਰੂ ਗ੍ਰੰਥ ਸਾਹਿਬ ਕਹਿੰਦੇ ਨੇ ਜੋ ਜਨ ਪੀਰ ਨਿਵਾਜਿਆ ਤਿਨਾਂ ਅੰਚਨਾ ਲਾਗ ਜਿਹੜੇ ਪੀਰ ਦੇ ਗੁਰੂ ਪਰਮੇਸ਼ਰ ਦੇ ਨਿਵਾਜੇ ਨੇ ਆਂਚ ਨਹੀਂ ਆਉਣ ਦਿੰਦਾ ਉਹਨਾਂ ਨੂੰ ਰੱਖ ਲੈਂਦਾ ਹੈ ਫਾਰਸੀ ਦਾ ਬੋਲ ਹੈ ਕਲਗੀਧਰ ਪਾਤਸ਼ਾਹ ਦਾ ਖਸਮ ਦੁਸ਼ਮਣੀ ਗਰ ਹਜ਼ਾਰ ਅਬੁਰਦ ਨਾ ਯਕਮੂਏ ਊਰਾ ਆਜ਼ਾਰ ਆਬੁਰਦ ਚਾਹੇ ਸਾਰੀ ਦੁਨੀਆ ਦੁਸ਼ਮਣ ਹੋ ਜਾਵੇ ਜੇ ਖਸਮ ਦਾ ਸਿਰ ਤੇ ਹੱਥ ਹੈ ਗੁਰੂ ਪਰਮੇਸ਼ਰ ਦਾ ਸਿਰ ਤੇ ਹੱਥ ਹੈ ਤੇ ਵਾਲ ਨਹੀਂ ਵਿੰਗਾ ਹੋਣ ਦਿੰਦਾ ਤਤੀਵਾ ਨਹੀਂ ਲੱਗਣ ਦਿੰਦਾ ਹੱਥ ਚਾਹੀਦਾ ਆਯੋਦਾ ਉਹ ਦੁਨੀ ਚੰਦਾ ਦਿਲ ਨਾ ਬਜਾ ਮੁਕਾਬਲਾ ਨਹੀਂ ਸੀ ਕਰਨਾ ਚਾਹੁੰਦਾ ਪੈ ਪੀਤ ਹੋਇਆ ਕਾਇਰਾ ਵਾਂਗੂੰ ਦੌੜਨ ਦਾ ਯਤਨ ਕੀਤਾ ਮੋਟਾ ਰੱਸਾ ਮੰਗਾ ਲਿਆ ਹੁਣ ਪਲਿਆ ਬੜਾ ਸੀ ਟੋਕਰਾ ਰੋਟੀਆਂ ਦਾ ਖਾਂਦਾ ਸੀ ਲੰਗਰ ਚ ਕਈ ਨੇਰੀ ਤਨ ਦੀ ਖਰਾਕ ਲੈਣ ਆਉਂਦੇ ਨੇ ਗੁਰੂ ਘਰ ਮਨ ਦੀ ਖਰਾਕ ਨਹੀਂ ਲੈਂਦੇ ਦੋਨੋਂ ਪਾਕੀ ਨੇ ਪਹਿਲੇ ਪੰਗਤ ਬਾਛੇ ਸੰਗਤ ਲੰਗਰ ਚੋਂ ਲੈੜ ਕੇ ਆਉ ਗੁਰਦਾਰੇ ਫਿਰ ਮੰਨ ਦੀ ਖਰਾਕ ਲਓ ਕਥਾ ਕੀਰਤਨ ਕਈ ਲੰਗਰ ਚੋਂ ਹੀ ਮੁੜ ਜਾਂਦੇ ਨੇ ਜਾਂ ਉੱਥੇ ਹੀ ਢੋਲਾ ਕੇ ਸੌਂ ਜਾਂਦੇ ਨੇ ਜਿੰਨਾ ਚਿਰ ਤੇ ਲੰਗਰ ਜੁੜਦਾ ਰਿਹਾ ਦੁਨੀ ਚੰਦ ਬੜਾ ਖੁਸ਼ ਹੈ ਅੱਜ ਸਮਾਂ ਆਇਆ ਹੈ ਲੋਣ ਖਾਦਾ ਹੈ ਹਲਾਲ ਕਰਨਾ ਹੈ ਰੱਸਾ ਮੰਗਵਾ ਕੇ ਕਹਿੰਦੇ ਕਿਲੇ ਦੀ ਕੰਧ ਟੱਪਣ ਲੱਗਾ ਪਾਰਾ ਸ਼ਰੀਰ ਸੀ ਰੱਸਾ ਟੁੱਟ ਗਿਆ ਮੋਛੇ ਵੱਡੋਗੀ ਲੱਤ ਟੁੱਟ ਗਈ ਦਾਗੇ ਹੋਏ ਸੋ ਰਨ ਮਹਿਜੂਜੈ ਬਿਨ ਦਾਗੇ ਵਗ ਜਾਈ ਜਿੰਨਾ ਦੇ ਮਸਤਕ ਤੇ ਨਾਮ ਦਾ ਨਿਸ਼ਾਨ ਪ੍ਰਗਟ ਹੈ ਉਹ ਨਹੀਂ ਦੌੜਦੇ ਜਿੰਨਾ ਦੀ ਭਗਤੀ ਨਹੀਂ ਉਹ ਦੌੜ ਜਾਂਦੇ ਨੇ ਸਾਧੂ ਹੋਏ ਸੋ ਭਗਤ ਪਛਾਨੈ ਹਰ ਲੇਕ ਜਾਣੈ ਭਾਈ ਨਾਮ ਜਪਣ ਵਾਲੇ ਖਜਾਨੇ ਚ ਪ੍ਰਵਾਨ ਹੁੰਦੇ ਨੇ ਜਿਹੜੇ ਦੌੜ ਜਾਂਦੇ ਪ੍ਰਵਾਨ ਕੀ ਨਹੀਂ ਮਿਲਦੀ ਚਲੋ ਯਾਰਾਂ ਨੇ ਔਖੇ ਸੌਖੇ ਹੋ ਕੇ ਚੁਕਿਆ ਦੰ ਬੋਰੀ ਢੋਈ ਦੀ ਐ ਚੁੱਕ ਕੇ ਲੈ ਗਏ ਅਮਰਸਾਰੇ ਦੇ ਪਿੰਡ ਮੰਜੇ ਤੇ ਪਿਆ ਹੈ ਤੇ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੂੰ ਸਿੱਖ ਕਹਿੰਦੇ ਜੀ ਤੁਹਾਡਾ ਹਾਥੀ ਭੱਜ ਗਿਆ ਹੈ ਹੁਣ ਮੁਕਾਬਲਾ ਕੌਣ ਕਰੇਗਾ ਮੌਤ ਤੋਂ ਡਰਦਾ ਦੌੜਿਆ ਹੈ ਪਰ ਕਲਗੀਧਰ ਤੇ ਤਿੰਨਾਂ ਲੋਕਾਂ ਦੇ ਖਸਮ ਨੇ ਗੜੂਏ ਚੋਂ ਬੋਲ ਨਿਕਲੇ ਦਸਮ ਬਾਣੀ ਐ ਜੋ ਕਹੂੰ ਕਾਲ ਤੇ ਭਾਜ ਕੇ ਬਾਚੀਅਤ ਤੋ ਕਿਹੇ ਕੁੰਟ ਕਹੂੰ ਭਜ ਜਈਐ ਜੇ ਕੋਈ ਆਖੇ ਵੀ ਕਾਲ ਤੋਂ ਮੌਤ ਤੋਂ ਭੱਜ ਕੇ ਬਚਾ ਹੋ ਸਕਦਾ ਕਹਿੰਦੇ ਭਜੋ ਕਿਥੇ ਭਜਦੇ ਹੋ ਆਪਾਂ ਨੂੰ ਕੀ ਲੱਗਦਾ ਵੀ ਇੰਡੀਆ ਛੱਡ ਕੇ ਅਮਰੀਕਾ ਜਾਓ ਮਲੇਸ਼ੀਆ ਜਾਓ ਕੈਨੇਡਾ ਜਾਓ ਮੌਤ ਨਹੀਂ ਆਵੇਗੀ ਜਿੱਥੇ ਦੌੜੋਗੇ ਕਹਿੰਦੇ ਪਹਿਲਾ ਅੱਗੇ ਖਲੋਤੀ ਐ দৌড় কhende দুনি চাঁদ কিছে দৌড়দা এ আগে হু কাল ਧਰੇ ਅਸ ਗੱਜਤ ਸ਼ਾਜਤ ਹੈ ਜਿਹ ਤੇ ਨਸ ਆਇਆ ਜਿਵੇਂ ਬੱਦਲ ਗੱਜਦਾ ਹੈ ਮੌਤ ਅੱਗੇ ਗੱਜਦੀ ਹੋਈ ਦਿਖੇਗੀ ਐਸੇ ਨਾ ਕਹਿ ਗयो ਕੋਈ ਸੋਦਾਵ ਰੇ ਯਾਹੇ ਉਪਾਅ ਸੋਖਾਵ ਬਚਈਐ ਜਾ ਤੇ ਨਾ ਛੁਟਿਆ ਮੂੜ ਕहूं ਹਸਤਾ ਕੀ ਕਿਉ ਨਾ ਸਰਣਾਗਤ ਜਈਐ ਕਿੰਦੇ ਕੋਈ ਵੀ ਦਾ ਤੇਰਾ ਨਹੀਂ ਚੱਲਣਾ ਮੌਤੇ ਅੱਗੇ ਰਾਜਾ ਹੈ ਤੇਰੀ ਡਾਂਗ ਦਾ ਡਰ ਨਹੀਂ ਹੈ ਮੌਤ ਨੂੰ ਗਰੀਬ ਹੈ ਤੇਰੇ ਤਰਲੇ ਕਰਕੇ ਮੌਤ ਨਹੀਂ ਛੱਡੇਗੀ ਵੀ ਤਰਸ ਖਾ ਜਾਵੇ ਕਾਲ ਦੇ ਤੇ ਚਰਨੀ ਫੜਨੇ ਪੈਂਦੇ ਨੇ ਉਹ ਕਿਸੇ ਨੂੰ ਨਹੀਂ ਛੱਡਦਾ ਹਰੇ ਗੜੂਏ ਚੋਂ ਬੋਲ ਨਿਕਲੇ ਇੱਕ ਸੁਣਿਆ ਆ ਗਿਆ ਮਹਾਰਾਜ ਦੁਨੀ ਚੰਦ ਮੰਜੇ ਤੇ ਪਿਆਸੀ ਕਹਿੰਦੇ ਸਪਨੇ ਡਸ ਲਿਆ। ਬਿਸ਼ੇਨ ਕੋਈ ਸੀ ਕਲਗੀ ਧਰਦੀ ਪੁਇਖਵਾੜੀ ਮਾਰਿਆ ਗਿਆ ਦੁਨੀ ਜਾਂਦਾ। ਗੁਰੂ ਗ੍ਰੰਥ ਸਾਹਿਬ ਕਹਿੰਦੇ ਨੇ ਜੋ ਬੋਲੇ ਪੂਰਾ ਸਤਿਗੁਰੂ ਸੋ ਪਰਮੇਸ਼ਰ ਸੁਣਿਆ ਸੋਈ ਵਰਤਿਆ ਜਗਤ ਮਹਿ ਘਟ ਘਟ ਮੁਖ ਬਣਿਆ ਜੋ ਗੁਰੂ ਕਹਿੰਦਾ ਓਹੀ ਦੁਨੀਆ ਤੇ ਹੁੰਦਾ ਹੈ। ਹੀ ਇਜ਼ ਦਾ ਡੂਰ ਹੀ ਇਜ਼ ਦਾ ਕ੍ਰੀਏਟਰ ਜੋ ਚਾਹੇ ਕਰ ਸਕਦੇ ਨੇ। ਹੈ ਇੱਕ ਗੱਲ ਹੋਰ ਹੈ ਦੁਨੀ ਚੰਦ ਦਾ ਗੁਨਾਹ ਉਹਦੇ ਪੋਤੇ ਭਾਈ ਸਰੂਪ ਸਿੰਘ ਤੇ ਭਾਈ ਨੂਬ ਸਿੰਘ ਨੇ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਸੇਵਾ ਵਿੱਚ ਆ ਕੇ ਬਖਸ਼ਾਇਆ ਸੀ ਬਖਸ਼ਵੀਂ ਦਿੰਦੇ ਨੇ ਗੁਰਦੇ ਮਣੀ ਕਹਿੰਦੀ ਹੈ ਗੁਰ ਸਰਨਾਈ ਭਜ ਪਏ ਬਖਸੇ ਬਖਸਣ ਹਾਰ ਉਹ ਦਰ ਤੇ ਆਇਆ ਨੂੰ ਬਖਸ਼ ਦਿੰਦਾ ਹੈ ਕਵੀ ਰਾਜ ਸੰਤੋਖ ਸਿੰਘ ਕਹਿੰਦੇ ਸਭ ਸਿੰਗਣ ਤਬ ਅਰਜ਼ ਗੁਜ਼ਾਰੀ ਪ੍ਰਭ ਜੀ ਕੁੰਚਰ ਕੇਰ ਚਿੰਗਾਰੀ ਵੱਤ ਬਾਰਣੀ ਤੇ ਸੋ ਲਹੀਤ ਤਿਸ ਉਪਾਏ ਕਰਬਤ ਚਹੀਤ ਮਹਾਰਾਜ ਹਾਥੀ ਕਿਲੇ ਵੱਲ ਚੰਗਾੜਦਾ ਆ ਰਿਹਾ ਹੈ ਅਗਲੇ ਦਿਨ ਦੀ ਬਾਤ ਹੈ ਸ਼ਰਾਬ ਪਿਆ ਕੇ ਮਸਤ ਕੀਤਾ ਹੋਇਆ ਹੈ ਪਿੱਛੇ ਹਜ਼ਾਰਾਂ ਫੌਜਾਂ ਚੜੀਆਂ ਆ ਰਹੀਆਂ ਨੇ ਦਰਵਾਜ਼ਾ ਟੁੱਟਦਿਆਂ ਹੀ ਕਮਸਾਨ ਮੱਚੇਗਾ ਸਾਡੀ ਗਿਣਤੀ ਥੋੜੀ ਹੈ ਬਚਾਅ ਕਰਨਾ ਮੁਸ਼ਕਲ ਹੋ ਜਾਵੇਗਾ ਹੁਣ ਹਾਥੀ ਨਾ ਕੌਣ ਲੜੇ ਤੇ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨਾ ਐਦਾਂ ਸਜੇ ਨੇ ਜਿੱਦਾਂ ਗੁਰੂ ਗ੍ਰੰਥ ਸਾਹਿਬ ਤਖਤ ਤੇ ਸਜੇ ਨੇ ਸੁਨਹਿਰੀ ਤਖਤ ਹੈ ਗਾੜੀਵ ਸੂਰ ਮੇਂ ਦਰਬਾਰ ਵਿੱਚ ਮਜਲਿਸ ਵਿੱਚ ਬੈਠੇ ਹੋਏ ਨੇ ਗੁਰਪ੍ਰਤਾਪ ਸੂਰਜ ਗ੍ਰੰਥ ਦੇ ਬੋਲ ਨੇ ਤੈਨੂੰ ਮਜਾਰ ਏਕ ਹੈ ਬਚਤਰ ਸਿੰਘ ਸੂਰਮਾ ਬਲੀ ਬੁਲੰਦ ਬਾਹੂ ਦੰਡ ਛਤਰ ਤੇ ਗਰੂਰ ਮਾ ਕਹਿੰਦੇ ਬੜਾ ਬਲੀ ਬੜਾ ਬਲਵਾਨ ਤਕੜੇ ਮੁਸ਼ਾਇਰੇ ਲਾਲ ਅੱਖਾਂ ਸੋਹਣਾ ਤਿੱਖਾ ਦਾੜਾ ਭਾਈ ਮਨੀ ਸਿੰਘ ਦਾ ਫਰਜ਼ੰਦ ਸੁਪੁੱਤਰ ਬਾਬਾ ਬਚਿੱਤਰ ਸਿੰਘ ਛਤਰੂਆਂ ਦੇ ਗਰੂਰ ਨੂੰ ਤੋੜ ਕੇ ਸੁਟਣ ਵਾਲਾ ਦਰਬਾਰ ਵਿੱਚ ਬੈਠਾ ਸੀ ਕਲਗੀਧਰ ਪਾਤਸ਼ਾਹ ਦੇ ਨਾਲ ਨਾ 25 ਅੰਗ ਰਖੇਕ ਹੋਇਆ ਕਰਦੇ ਸਨ ਕਿਲੇ ਵਿੱਚ ਸ਼੍ਰੀ ਗੁਰਪ੍ਰਯੰਕ ਨਿਸਕੇ ਵਿੱਚ ਸਦੀਵ ਹੀ ਹੋਵਹਿ ਸੁਚੇਤ ਰਖਵਾਰ ਛਿਤ ਥੀਵਹੀ ਉਹ 25 ਯੋਧੇ ਸਦਾ ਹੀ ਗੁਰਾਂ ਦੇ ਪਾਸ ਰਹਿੰਦੇ ਸਨ ਜਦੋਂ ਕਿਦਰੇ ਗੁਰਾਂ ਨੇ ਕੱਲਿਆਂ ਬਿਸ਼ਰਾਮ ਲੈਣਾ ਉਹਨਾਂ 25 ਸੂਰਮਿਆਂ ਚੋਂ ਇੱਕ ਬਾਹੂਬਲੀ ਅੰਗ ਰਖੇਕ ਭਾਈ ਬਚਿੱਤਰ ਸਿੰਘ ਸੀ ਇਹ ਸਾਰਿਆਂ ਦੀ ਭਾਵਨਾ ਐਸੀ ਸੀ ਸਤਿਗੁਰੇ ਆਗਾਏ ਸੀਸ ਪੇਟ ਦੇਉ ਜੇ ਸਤਗੁਰ ਸੱਚ ਹੈ ਭਾਵੇ ਆਪੇ ਦਇਆ ਕਰੋ ਪ੍ਰਭ ਦਾਤੇ ਨਾਨਕ ਅੰਕ ਸਮਾਵੈ ਸਿਰ ਦੇਣ ਲਈ ਤਿਆਰ ਰਹਿੰਦੇ ਸਨ ਗੁਰਦੇਵ ਗਰਜੇ ਨੇ ਕਹਿੰਦੇ ਕੀ ਹੋਇਆ ਜੇ ਹਾਥੀ ਸਾਡਾ ਦੌੜ ਗਿਆ ਹੈ ਹੁਣ ਬਾਈ ਧਾਰੀ ਰਾਜਿਆਂ ਦੇ ਮਸਤ ਹਾਥੀ ਦੇ ਨਾਲ ਸਾਡਾ ਸ਼ੇਰ ਬਚਿੱਤਰ ਸਿੰਘ ਲੜੇਗਾ ਕਹਿੰਦੇ ਕਿਉਂ ਭਾਈ ਬਚਿੱਤਰ ਸਿੰਘਾਂ ਲੜੇਗਾ ਕਹਿੰਦਾ ਮਹਾਰਾਜ ਹਾਥੀ ਨਾਲ ਕਿਤੇ ਲੜਿਆ ਜਾ ਸਕਦਾ ਹੈ ਉਹ ਵੀ ਮਸਤਾ ਥੀ ਬੰਦਾ ਕਿੱਥੇ ਜਿੱਤ ਸਕਦਾ ਹੈ ਗੁਰਦੇਵ ਕਹਿੰਦੇ ਚਾਹੁੰਦਾ ਕੀ ਹੈ ਉਹਦੇ ਗੜੂਏ ਤੇ ਬੋਲ ਨੇ ਕਬੀਰ ਰਾਜ ਸੰਤੋਖ ਸਿੰਘ ਲਿਖਦੇ ਨੇ ਕਹਿੰਦੇ ਭਾਈ ਬਚਿੱਤਰ ਸਿੰਘ ਗਰਜਿਆ ਹੈ ਮਹ ਮਹ ਇਹ ਹਾਥੀ ਕਿਆ ਬੱਪਰੋ ਜੋ ਅਰ ਸਕੈ ਅਗਾਰੀ ਸੁਨਿਓ ਸੁਰਗ ਮੇ ਇਕ ਐਰਾਵਤ ਤਿਸ ਕੋ ਲੈਹੁ ਮਾਰੀ ਕਹੰਦੇ ਮਹਾਰਾਜ ਤੁਹਾਡਾ ਥਾਪੜਾ ਹੋਵੇ ਇਹ 22 ਧਾਰੀਆਂ ਦਾ ਹਾਥੀ ਤੇ ਕੀ ਕੇਸਰੀ ਚੰਦ ਜਸਵਾਲੀਏ ਦਾ ਹਾਥੀ ਤੇ ਕੀ ਇੰਦਰ ਦੇਵਤੇ ਦਾ ਐਰਾਵਤ ਹਾਥੀ ਮਾਰ ਕੇ ਚਰਨਾ ਚ ਸੁੱਟ ਦਵਾ ਤੇ ਜੇ ਥਾਪੜਾ ਨਹੀਂ ਤੇ ਫੇਰਾ થી ਨਹੀਂ ਜੇ ਮਰਨਾ ਮੇਰੇ ਕੋਲੋਂ ਇਹ ਆ ਭਾਵਨਾ ਸਿੱਖਦੀ ਜੋ ਕਰਨਾ ਹੈ ਗੁਰੂ ਨੇ ਕਰਨਾ ਹੈ ਥਾਪੜਾ ਲੈ ਲਿਆ ਬਾਪੂ ਕੋਲੋਂ ਗੁਰਦੇਵ ਨੇ ਆਪਣੀ ਵਰਸ਼ੀ ਨੇਜਾ 나ਗਣੀ ਸੱਪ ਵਰਗੀ ਵਾਲਖਾਂ ਦੀ ਬਖਸ਼ੀ ਕਿਸ ਗੜ੍ਹ ਸਾਹਿਬ ਉਹ 나ਗਣੀ ਪਈ ਹੈ ਜਿੰਨੇ ਦਰਸ਼ਨ ਕਰਨੇ ਹੋ ਬਾਬਾ ਬਚਿੱਤਰ ਸਿੰਘ ਨੂੰ ਥਾਪੜਾ ਦਿੱਤਾ ਹੈ ਮੌਤ ਦਾ ਭੈ ਮਿਟ ਗਿਆ ਜਿਨ ਗੁਰ ਸੇਵਿਆ ਤਿਸ ਭਉ ਨ ਬਿਆਪੈ ਜਿਨ ਗੁਰ ਸੇਵਿਆ ਤਿਸ ਦੁੱਖ ਨ ਸੰਤਾਪੈ ਜਿਨ੍ਹਾਂ ਨੇ ਗੁਰੂ ਦੀ ਸੇਵਾ ਕੀਤੀ ਉਹਨਾਂ ਦੀ ਖਲੜੀ ਵਿੱਚ ਡਰ ਨਹੀਂ ਰਹਿੰਦਾ ਉਹਨਾਂ ਨੂੰ ਭੈ ਨਹੀਂ ਰਹਿੰਦਾ ਦੇ ਆਰ ਨਾਟ ਅਫਲਿਕਟਿਡ ਵਿਦ ਫੀਅਰ ਰਣਚਕ ਮਾਤਰ ਵੀ ਖੋਫ ਨਹੀਂ ਰਹਿੰਦਾ ਖਲੜੀ ਚ ਕਹਿੰਦੇ ਘੋੜੇ ਤੇ ਚੜਿਆ ਬਾਬਾ 75 ਸਿੰਘ ਨਿਕਲੇ ਆ ਕਿਲੇ ਤੋਂ ਬਾਹਰ ਤੇ ਸਾਹਮਣੇ ਹਾਥੀ ਆਉਂਦਾ ਏ ਚੰਗਾੜ ਦਾ ਕੀ ਵਹੰਦੇ ਨੇ ਸਨਾਹ ਨਾਲ ਸੱਜਿਆ ਏ ਹਾਥੀ ਜਿਵੇਂ ਸੂਰਮੇ ਲੋਹੇ ਦੀ ਪੋਸ਼ਾਕ ਪਾਉਂਦੇ ਨੇ ਨਾ ਜੰਗ ਚ ਵੀ ਸ਼ਸਤਰ ਨਾ ਬਿੰਨੇ ਹਾਥੀ ਤੇ ਸਨਾਹ ਪਾਈ ਹੋਈ ਏ ਲੋਹੇ ਦਾ ਪੋਸ਼ਾਕ ਆਏ ਪੂਛ ਦੇ ਨਾਲ ਹਥਿਆਰ ਬੰਨੇ ਨੇ ਸੁੰਡ ਦੇ ਨਾਲ ਤਲਵਾਰਾਂ ਬੰਨੀਆਂ ਹੋਈਆਂ ਨੇ ਤੇ ਮਸਤਕ ਦੇ ਉੱਤੇ ਤਵੇ ਬੰਨੇ ਨੇ ਲੋਹੇ ਦੇ ਮੋਟੇ ਵੀ ਇੱਥੇ ਨਾ ਕੋਈ ਵਾਰ ਹੋ ਜਾਵੇ ਕਿ ਜਦੋਂ ਕੁੰਡਾ ਮਾਰੀਦਾ ਮਸਤਕ ਤੇ ਹੀ ਮਾਰਦਾ ਨਾ ਮਹਾਵਤ ਹਾਥੀ ਨੂੰ ਕਾਬੂ ਕਰਨ ਲਈ ਇਹ ਵੀਕ ਹੁੰਦਾ ਉਹਦਾ ਮੱਥਾ ਉਥੇ ਤਵੇ ਬੰਨੇ ਹੋਏ ਨੇ ਚਿਤਰ ਸਿੰਘ ਹਿਦੈ ਵਿਚਾਰਿਓ ਇਹੇ ਅਵਸਰ ਅਬ ਮੇਰਾ ਹਤੋਂ ਮਤੰਗ ਅਬ ਮੈਂ ਵਰਸ਼ਾ ਹਤੋਂ ਮਤੰਗ ਅੰਗ ਮੈਂ ਵਰਸ਼ਾ ਕਰਕੇ ਓਜ ਕਨੇਰਾ ਕਹਿੰਦੇ ਹੁਣ ਮੇਰੀ ਵਾਰੀ ਐ ਵਡਿਆਈ ਖਟਨ ਦੀ ਕਰਮ ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਕਰਵਾਉਣਾ ਐ ਤੇ ਜਾਇਜਾ ਕਰ ਮੇਰੀ ਕਰੇਗੀ ਦੁਨੀਆ ਕਹਿੰਦੇ ਤਿਆਰੀ ਕਰ ਲਈ ਸੂਰੇ ਨੇ ਕਵੀ ਰਾਜ ਸੰਤੋਖ ਸਿੰਘ ਐਸੀ ਲਿਖਤ ਲਿਖਦੇ ਨੇ ਕਈ ਵਾਰ ਲੱਗਦਾ ਜਿਵੇਂ ਆਪਾਂ ਮੈਦਾਨੇ ਜੰਗ ਵਿੱਚ ਸਾਵੇਂ ਖਲੋਤੇ ਹੁੰਨੇ ਭਾਈ ਬਚਿੱਤਰ ਸਿੰਘ ਤੇ ਚਰਮਤ ਓਠਨ ਲਾਲ ਬਿਲੋਚਨ ਫਰਕਤ ਮੂਸ਼ ਉਠਾਈ ਪ੍ਰਿਕੁਟੀ ਚੜੀ ਕੁਟਿਲ ਮੁਖ ਲਾਲੀ ਸਮਸ ਮਹਾ ਸ਼ਬਸ਼ਾਈ ਕਹਿੰਦੇ ਨੇ ਭਾਈ ਬਚਿੱਤਰ ਸਿੰਘ ਨੇ ਬੁੱਲ ਚੱਬੇ ਨੇ ਆਪਣੇ ਅੱਖਾਂ ਲਹੁ ਵਰਗੀਆਂ ਲਾਲ ਹੋ ਗਈਆਂ ਡੌਲੇ ਫਰਕਣ ਲੱਗੇ ਨੇ ਪਰਵਟੇ ਤਲਵਾਰ ਦੀ ਨਿਆਈ ਕਸੇ ਗਏ ਨੇ ਸਮਸਾ ਤੇ ਕੀ ਦਾੜੀ ਚਿਹਰੇ ਤੇ ਬਹੁਤ ਪਰਫੁੱਲਤ ਪਈ ਜਾਪਦੀ ਐ ਪਗ ਕੋ ਬਲ ਰਕਾਬ ਪਰ ਕਰਕੈ ਉਸ਼ਰਿਓ ਆਸਨ ਛੋਰਾ ਸਭ ਸਰੀਰ ਸੋ ਉੜ ਸੰਬਰ ਕੈ ਹਾਏ ਫਾਂਦੇਓ ਗਜ ਓਰਾ ਉਹ ਰਕਾਬਾਂ ਹੁੰਦੀਆਂ ਨਾ ਜਿਨ੍ਹਾਂ ਚ ਪੈਰ ੜਾਈਦੇ ਨੇ ਖਲੋ ਗਿਆ ਐ ਭਾਈ ਬਚਿੱਤਰ ਸਿੰਘ ਜ਼ੀਨ ਛੱਡ ਦਿੱਤੀ ਕਾਠੀ ਛੱਡ ਦਿੱਤੀ ਉੱਚਾ ਹੋ ਗਿਆ ਤੇ ਕਹਿੰਦੇ ਸਾਰਾ ਓਜ ਲਾ ਕੇ ਹਾਥੀ ਵੱਲ ਨੂੰ ਘੋੜਾ ਦੌੜਾ ਦਿੱਤਾ ਸੈਫ ਬਚਾਏ ਚਲਾਏ ਸੋ ਵਰਸ਼ਾ ਤਵਾ ਫੁਲਾਦੀ ਫੋਰਾ ਤਸਿਓ ਜਾਏ ਰਾਜ ਮਸਤਕ ਮੇ ਜਬ ਪੁਨ ਕਰ ਯੁਗ ਕਰ ਜੋਰਾ ਕਹਿੰਦੇ ਜਦੋਂ ਹਾਥੀ ਦੇ ਨਜ਼ਦੀਕ ਪਹੁੰਚਿਆ ਤੇ ਹਾਥੀ ਨੇ ਸੈਫ ਚਲਾ ਦਿੱਤੀ ਸੁੰਡ ਨਾਲ ਬੰਨੀ ਹੋਈ ਉਹ ਤਲਵਾਰ ਚੱਲ ਗਈ ਕਹਿੰਦੇ ਨੀਵੀਂ ਪਾ ਗਿਆ ਬਚਤਰ ਸਿੰਘ ਤਲਵਾਰ ਦਾ ਵਾਰ ਬਚਾ ਲਿਆ ਦੋਹਾਂ ਹੱਥਾਂ ਦੇ ਨਾਲ 나ਗਣੀ ਕੱਸ ਲਈ ਛੱਡ ਕੇ ਜੋਦੇ ਨੇ ਲਗਾਮ ਕਹਿੰਦੇ ਮਸਤਕ ਵੱਲ ਨੂੰ ਚਲਾ ਦਿੱਤੀ ਕਰਿਓ ਤਸਾਵਨ ਪਰਵੇਸਿਓ ਐਸੇ ਉਪਮਾ ਕਹੋ ਬਨਾਈਂ ਕਰੋਚ ਸੈ ਲੋ ਮੇ ਜਨ ਸ਼ਿਵ ਨੰਦਨ ਬਰਸ਼ੀ ਮਾਰਤ ਸਾਈਂ ਮਹਾ ਭਾਰਤ ਵਿੱਚ ਇੱਕ ਕਥਾ ਹੁੰਦੀ ਹੈ ਇੱਕ ਕਰੋੰਚ दैਤ ਹੋਇਆ ਹੈ ਬੜਾ ਹੰਕਾਰਿਆ ਸੀ ਲੋਕਾਂ ਨੂੰ ਡਰਦਾ ਸੀ ਪੱਥਰ ਵਰਗੀ ਕਠੋਰੇ ਦੀ ਛਾਤੀ ਹੈ ਕਹਿੰਦੇ ਸ਼ਿਵਨੰਦਨ ਰਾਤ ਕਿਨੇ ਕਰੋੰਚ दैਤ ਦੀ ਛਾਤੀ ਵਿੱਚ ਮਾਰ ਕੇ ਵਰਸ਼ਾ ਬਿਨ ਸੁਟਿਆ ਸੀ ਕਹਿੰਦੇ ਜਿਵੇਂ ਕਰੋੰਚ दैਤ ਸ਼ਿਵਨੰਦਨ ਨੇ ਵਿੰਨਿਆ ਹੋਵੇ ਜਿਵੇਂ ਛੁਰੀ ਕਿੰਦਰੇ ਮੱਖਣ ਨੂੰ ਚੀਰਦੀ ਹੋਵੇ ਜਿਵੇਂ ਤਾਰ ਸਾਬਣ ਨੂੰ ਚੀਰ ਜਾਂਦੀ ਹੈ ਜਿਵੇਂ ਆਦੇ ਨੇ ਕੋਈ ਲੱਕੜਹਾਰਾ 모ਸ਼ੇ ਵੱਡ ਕਰ ਦਿੰਦਾ ਹੈ ਲੱਕੜ ਨੂੰ ਬਾਬਾ ਬਚਤਰ ਸਿੰਘ ਦੀ ਨਾਗਣੀ ਨੇ ਤਵੇ ਚੀਰ ਦਿੱਤੇ ਹਾਥੀ ਦੇ ਮਸਤਕ ਵਿੱਚ ਵੱਜੀ ਲਹੂ ਦਾ ਫਵਾਰਾ ਛੁੱਟਿਆ ਹੈ ਜਿਹੜਾ ਹਾਥੀ ਸਿੱਖਾਂ ਨੂੰ ਮਿਟਾਉਣ ਆਇਆ ਸੀ ਉਹੀ ਮੁਗਲਿਆ ਸਲਤਨਤ ਬਾਈ ਧਾਰ ਦੇ ਰਾਜਿਆਂ ਦੀ ਫੌਜ ਦਾ ਵਿਨਾਸ਼ ਕਰ ਗਿਆ ਪਿੱਛੇ ਨੂੰ ਦੌੜਿਆ ਹਜ਼ਾਰਾਂ ਫੌਜਾਂ ਕਦਮਾਂ ਤਲੇ ਲਟਾੜ ਦਿੱਤੀਆਂ ਤੇ ਬਾਬਾ ਬਚਿੱਤਰ ਸਿੰਘ ਦੀ ਹਸਤੀ ਬੁਲੰਦ ਹੋਈ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਚਰਨ ਈ ਗਿਆ ਮੈਦਾਨੇ ਜੱਗ ਨੂੰ ਮਾਰ ਕੇ ਬਾਪੂ ਨੇ ਲਾ ਕੇ ਸ਼ਾਤੀ ਨਾਲ ਬਖਸ਼ਿਸ਼ ਕਰਦੇ ਹੋਏ ਆਖਿਆ ਸੀ ਦੁਨੀ ਚੰਦਾ ਵੜਿਆਈ ਤੇ ਗੁਰੂ ਨੇ ਬਖਸ਼ਣੀ ਸੀ ਤੂੰ ਕਾਇਰ ਨਿਕਲਿਆ ਆ ਵੇਖ ਸਾਡੇ ਬਚਿੱਤਰ ਸਿੰਘ ਨੇ ਹਾਥੀ ਦਰੜ ਕੇ ਸੁੱਟ ਦਿੱਤਾ ਇਹ ਹੈ ਗੁਰੂ ਦੇ ਥਾਪੜੇ ਦਾ ਬਲ ਇਹ ਹੈ ਗੁਰੂ ਦੇ ਥਾਪੜੇ ਦੀ ਅਜ਼ਮਤ ਇਹਨੂੰ ਭਈ ਨੰਦ ਲਾਲ ਬਿਆਨ ਕਰਦੇ ਨੇ ਜੋ ਅੱਖਾਂ ਨਾਲ ਵੇਦੇ ਨੇ ਕਮਸਾਨ ਕਹਿੰਦੇ ਸ਼ੇਰਾਨੇ ਅਫਵਾਜ਼ੇ ਮਨਸੂਰੇ ਅਸ਼ਯਕਾਤਾਜ਼ ਵਾਲਿਵਾਏ ਆਲਮ ਕੁਸ਼ਾਇਸ਼ ਨੁਸਰਤ ਤਾਰਾਜ਼ ਗੁਰੂ ਗੋਬਿੰਦ ਸਿੰਘ ਦਾ ਥਾਪੜਾ ਗੁਰੂ ਗੋਬਿੰਦ ਸਿੰਘ ਦੀ ਖੰਡੇ ਦੀ ਪਾਉਲ ਨੇ ਗੁਲਾਮਾਂ ਨੂੰ ਮਨਸੂਰ ਬਣਾ ਦਿੱਤਾ ਜੰਗ ਜਿੱਤਣ ਵਾਲੇ ਬਣਾ ਦਿੱਤਾ ਮਾਮੂਲੀ ਲੋਕਾਂ ਦੇ ਕੋਲੋਂ ਮੈਦਾਨੇ ਜੰਗ ਨੂੰ ਮਾਰਨ ਵਾਲੀ ਉਹ ਨਦਰੇ ਨਿਯਮਤ ਵਰਖਾ ਦਿੱਤੀ ਗੁਲਾਮ ਲੋਕ ਕੱਖਾਂ ਵਾਂਗੂ ਰੁੱਲਦੇ ਤਖਤਾਂ ਦੇ ਵਾਰਿਸ ਬਣ ਗਏ ਜਦੋਂ ਗੁਰੂ ਗੋਬਿੰਦ ਸਿੰਘ ਦਾ ਲਿਵਾਇ ਝੰਡਾ ਝੂਲਦਾ ਹੈ ਤੇ ਸਮਝ ਪੈਂਦੀ ਹੈ ਇਹਦੀ ਸ਼ਰਨ ਜਾ ਕੇ ਕੋਈ ਵੀ ਜਿਹੜਾ ਹੀਣਾ ਹੈ ਓਟ ਤੋਂ ਨਿਉਟਾ ਹੈ ਨਿਤਾਣਾ ਨੂੰ ਤਾਣ ਮਿਲਦਾ ਹੈ ਗੁਰੂ ਗੋਬਿੰਦ ਸਿੰਘ ਨਾਲੋਂ ਵੱਡਾ ਅਸਰਾ ਇਸ ਰੂਹੇ ਜ਼ਮੀਨ ਤੇ ਕੋਈ ਦੂਜਾ ਨਹੀਂ ਹੈ ਸਤਿਗੁਰ ਮੇਰਾ ਤਾਣ ਨਿਤਾਣ ਸਤਿਗੁਰ ਮੇਰਾ ਘਰ ਦੀ ਬਾਣ ਮਾ ਗੁਰੂ ਇਸ ਪਾਵਰ ਆਫ ਪਾਵਰਲੈਸ ਇਹ ਅਸਮਤਾ ਨੇ ਗੁਰਾਂ ਦੀ ਇਹ ਬਰਕਤ ਹੈ ਗੁਰਾਂ ਦੀ ਇਹ ਤਾਕਤ ਹੈ ਗੁਰਾਂ ਦੀ ਗੁਰਾਂ ਵਰਗਾ ਨਾ ਕੋਈ ਇਸ ਰੂਹੇ ਜ਼ਮੀਨ ਤੇ rehbar ਹੈ ਨਾ ਕੋਈ ਪੈਗੰਬਰ ਹੋ ਸਕਦਾ ਹੈ ਇਹ ਤੇ ਮਨੁੱਖਾ ਜਾਮਾ ਹੈ ਉਹ ਕੀਆ ਕਰਦੇ ਸਨ ਮੈਂ ਤੇ ਤਮਾਸ਼ਾ ਵੇਖਣ ਆਇਆ ਹੈ ਦੁਨੀਆ ਨੂੰ ਤਮਾਸ਼ਾ ਸਮਝਿਆ ਹੈ ਗੁਰਾਂ ਨੇ ਇਹ ਉਹਨਾਂ ਦੀ ਹਸਮਤ ਹੈ ਜੇ ਤਮਾਸ਼ਾ ਨਾ ਸਮਝਿਆ ਹੁੰਦਾ ਇਹ ਤੇ ਸਮਝ ਆਉਂਦੀ ਹੈ ਵੀ ਬਾਬਾ ਜੀਤ ਸਿੰਘ ਦੇ ਪ੍ਰਕਾਸ਼ ਤੇ ਅਨੰਦਿਤ ਨੇ ਤੇ ਜਿੱਦਾਂ ਅੱਖਾਂ ਸਾਵੇਂ ਬਾਬਾ ਜੀਤ ਸਿੰਘ ਸ਼ਹੀਦ ਹੁੰਦੇ ਨੇ ਉਸ ਦਿਨ ਆਨੰਦ ਨਹੀਂ ਸੀ ਹੋਣਾ ਚਾਹੀਦਾ ਉਸ ਦਿਨ ਅਟਾਰੀ ਤੋਂ ਛਾਲ ਮਾਰ ਕੇ ਜਾਨ ਦੇ ਦਿੰਦੇ ਜੇ ਆਮ ਇਨਸਾਨ ਹੁੰਦੇ ਅਟਾਰੀ ਤੇ ਖਲੋਤੇ ਸਨ ਤੇ ਗਰਜ ਕੇ ਇੱਕ ਬਚਨ ਕਹਿ ਰਹੇ ਨੇ ਸ਼ਾਬਾਸ਼ ਪੁੱਤਰ ਖੂਬ ਦਲੇਰੀ ਸੇ ਲੜੇ ਹੋ ਹਾਕਿਉ ਨਾ ਹੋ ਗੋਬਿੰਦ ਕੇ ਫਰਜ਼ੰਦ ਬੜੇ ਹੋ ਸ਼ਾਬਾਸ਼ ਅਜੀਤ ਸਿੰਘ ਬਾ ਕਮਾਲ ਲੜਿਓ ਲੜਦੇ ਵੀ ਕਿਉਂ ਨਾ ਤੁਹਾਡੀਆਂ ਰਗਾਂ ਚ ਕਿਸੇ ਆਮ ਇਨਸਾਨ ਦਾ ਲਹੂ ਨਹੀਂ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦਾ ਲਹੂ ਹੈ